ਅੰਮ੍ਰਿਤਸਰ ਤਰਨਤਾਰਨ ਰੋਡ ਸ਼- ਸੱਪਾਂ ਵਾਲੇ ਸ਼ਿਵਾਲੇ ਤੋਂ ਅਮਰਨਾਥ ਯਾਤਰਾ ਲਈ ਜੱਥਾ ਰਵਾਨਾ ਹੋ ਰਿਹਾ। ਸਾਡੇ ਨਾਲ ਸੇਵਾਦਾਰ ਮੌਜੂਦ ਨੇ, ਗੱਲਬਾਤ ਕਰਾਂਗੇ ਮੈਡਮ ਗੀ- ਗੀਤਾਂਜਲੀ ਜੀ ਦੇ ਨਾਲ ਅਤੇ ਕਮਲ ਜੀ ਦੇ ਨਾਲ ਕਿ ਆਖਿਰ ਉਹ ਇਹ ਸੇਵਾ ਕਰਦੇ ਨੇ ਹਰ ਸਾਲ ਤੇ ਕਿੱਦਾਂ ਦੀਆਂ ਉਹਨਾਂ ਦੀਆਂ ਭਾਵਨਾਵਾਂ ਨੇ, ਗੱਲਬਾਤ ਕਰਾਂਗੇ। ਮੈਡਮ ਗੀਤਾਂਜਲੀ ਜੀ ਸਾਡੇ ਨਾਲ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਭੋਲੇਨਾਥ ਦੀ ਕਿਰਪਾ ਦੇ ਨਾਲ ਹੀ ਅਸੀਂ ਯਾਤਰਾ ਲੈ ਕੇ ਜਾ ਰਹੇ ਹਾਂ। ਅਸੀਂ ਇੱਕ ਮਾਧਿਅਮ ਆ, ਕਿਰਪਾ ਭੋਲੇਨਾਥ ਦੀ ਹੈ ਔਰ ਜਿਹੜੀ ਵੀ ਸੰਗਤ ਜਾ ਰਹੀ ਹੈ, ਸਭ ਦੀ ਮਨੋਕਾਮਨਾ ਪੂਰੀ ਹੋਵੇ ਔਰ ਬਹੁਤ ਆਨੰਦਿਤ ਯਾਤਰਾ ਹੈ ਔਰ ਬਹੁਤ ਮੰਗਲਮਈ ਯਾਤਰਾ ਹੈ।
ਇਹ ਜਿਹੜੀ ਯਾਤਰਾ ਕਿੱਥੋਂ ਸ਼ੁਰੂ ਹੋਏਗੀ, ਕਿੱਥੇ ਸਮਾਪਤ ਹੋਏਗੀ, ਕਿੱਥੇ ਕਿੱਥੇ ਜਾਏਗੀ?
ਜੀ, ਇਹ ਤਰਨ ਤਾਰਨ ਰੋਡ ਤੋਂ ਅਸੀਂ ਸੱਪਾਂ ਵਾਲੇ ਸ਼ਿਵਾਲੇ ਤੋਂ ਯਾਤਰਾ ਸ਼ੁਰੂ ਕੀਤੀ ਹੈ। ਇਹ ਬਾਲਟਾਲ ਰੂਟ ਤੋਂ ਯਾਤਰਾ ਜਾ ਰਹੀ ਹੈ। ਪਹਿਲੇ ਅਸੀਂ ਪਠਾਨਕੋਟ ਮੁਕਤੇਸ਼ਵਰ ਧਾਮ ਜਾ ਰਹੇ ਹਾਂ, ਉਸ ਤੋਂ ਬਾਅਦ ਅਮਰਨਾਥ ਯਾਤਰਾ, ਫਿਰ ਵਾਪਸੀ ਤੇ ਖੀਰ ਭਵਾਨੀ ਮੰਦਿਰ ਔਰ ਸ਼੍ਰੀਨਗਰ ਦੀ ਆਊਟਿੰਗ।
ਕਿੰਨਾ ਕੁ ਉਤਸ਼ਾਹ ਸੰਗਤ 'ਚ, ਕਿੰਨੇ ਯਾਤਰੀ ਜਾ ਰਹੇ, ਉਤਸ਼ਾਹ ਕਿੰਨਾ ਕੁ?
ਜੀ, ਟੋਟਲ ਇੱਕ ਸੌ ਚੌਵੀ ਪੱਚੀ ਦੇ ਕਰੀਬ ਯਾਤਰੀ ਹੈ ਔਰ ਦੋ ਬੱਸਾਂ ਨੇ। ਬਹੁਤ ਉਤਸ਼ਾਹ ਹੈ ਯਾਤਰੀਆਂ ਦੇ ਵਿੱਚ। ਕਾਫੀ ਯਾਤਰੀ ਜਿਹੜੇ ਪਹਿਲੀ ਵਾਰੀ ਜਾ ਰਹੇ ਔਰ ਜਿਹੜੇ ਹਰ ਸਾਲ ਵੀ ਜਾਂਦੇ ਵਿੱਚ ਹੈਗੇ ਨੇ ਔਰ ਬਹੁਤ ਉਤਸ਼ਾਹ ਹੈ। ਭੋਲੇ ਦੇ ਵਿਆਹ ਉੱਤੇ ਜਾ ਰਹੇ ਹਾਂ ਕਸ਼ਮੀਰ ਦੀ ਵਾਦੀ 'ਚ।
ਬਹੁਤ ਧੰਨਵਾਦ। ਸਾਡੇ ਨਾਲ ਸਾਡੇ ਨਾਲ ਸਮਾਜ ਸੇਵੀ ਕਮਲ ਕੋਹਲੀ ਜੀ ਮੌਜੂਦ ਨੇ। ਕ- ਕੋਹਲੀ ਜੀ, ਕੀ ਕਹਿਣਾ ਚਾਹੁੰਦੇ, ਅੱਜ ਜਥਾ ਜਾ ਰਿਹਾ?
ਮੈਂ ਦੇਖਿਆ ਕਿ ਹਰ ਇੱਕ 'ਚ ਬੜਾ ਉਤਸ਼ਾਹ ਹੁੰਦਾ ਵਾ। ਉਹ ਨਾਅਰਾ ਲਾਉਂਦੇ ਨੇ, ਜੈਕਾਰਾ ਲਗਾਉਂਦੇ ਨੇ ਕਿ ਅਮਰਨਾਥ ਜਾਣਾ ਹੈ ਦੂਰ ਬੜਾ ਹੈ, ਇਹੋ ਜਿਹਾ ਕੋਈ ਨਾਅਰਾ ਉਹ ਜੈ ਘੋਸ਼ ਹੁੰਦਾ ਵਾ। ਉਹਦੇ ਕਾਰਨ ਜਿਹੜਾ ਵਾ ਪਰਮਾਤਮਾ ਦੇ ਨਾਂ ਦੇ ਉੱਤੇ ਲੋਕੀ ਬੜੀ ਆਸਥਾ ਰੱਖਦੇ ਨੇ। ਅਮਰਨਾਥ ਯਾਤਰਾ 'ਚ ਮੈਨੂੰ ਵੀ ਜਾਣ ਦਾ ਸੁਭਾਗਿਆ ਮਿਲਿਆ ਸੀ। ਬੜਾ ਆਨੰਦ ਆਉਂਦਾ ਵਾ। ਇੱਕ ਬਰਫਾਨੀ ਕਸ਼ਮੀਰ ਦੀ ਘਾਟੀ ਦੇ ਵਿੱਚ ਸੀ ਭੋਲੇਨਾਥ ਦੇ ਜੈਕਾਰੇ ਗੂੰਜਦੇ ਨੇ। ਉੱਥੇ ਦੇਖ ਕੇ ਇਹੋ ਜਿਹਾ ਮਨ ਜਿਹੜਾ ਵਾ ਉਤਸ਼ਾਹਿਤ ਹੁੰਦਾ ਹੈ ਕਿ ਇੰਝ ਲੱਗਦਾ ਕਿ ਸਾਖਸ਼ਾਤ ਜਿਹੜਾ ਵਾ ਭਗਵਾਨ ਸ਼ਿਵ ਦੇ ਦਰਸ਼ਨ ਹੋ ਰਹੇ ਨੇ। ਮੇਰੀ ਸਭ ਨੂੰ ਆਸ਼ਾ ਹੈ ਤੇ ਤਮੰਨਾ ਹੈਗੀ ਹੈ ਕਿ ਹਰ ਬੰਦਾ ਜਿਹੜਾ ਵਾ ਉਹ ਸ਼ਿਵ ਭੋਲੇਨਾਥ ਦੇ ਦਰਸ਼ਨ ਕਰਨ ਤੇ ਬਾਬਾ ਬਰਫਾਨੀ ਦੇ ਦਰਸ਼ਨਾਂ ਵਾਸਤੇ ਕਸ਼ਮੀਰ ਘਾਟੀ ਜ਼ਰੂਰ ਜਾਣ। ਔਰ ਅਮਰਨਾਥ ਦੀ ਯਾਤਰਾ ਇੱਕ ਇਹੋ ਜਿਹੀ ਯਾਤਰਾ ਹੈ ਜਿਹਦੇ ਤੇ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜਿਹੜੀ ਸੁਸਾਇਟੀ ਗੀਤਾਂਜਲੀ ਤੇ ਕਮਲ ਜੀ ਜਿਹੜੀ ਇਸ ਯਾਤਰਾ ਲੈ ਕੇ ਜਾਂਦੇ ਹੈ, ਇਹਨਾਂ ਦਾ ਬੜਾ ਵਧੀਆ ਉਪਾਅ ਹੈਗਾ ਹੈ ਕਿ ਇਹ ਬਾਬਾ ਬਰਫਾਨੀ ਦੇ ਲੋਕਾਂ ਨੂੰ ਦਰਸ਼ਨ ਕਰਵਾ ਰਹੇ ਨੇ। ਇਹੋ ਜਿਹੀਆਂ ਸੰਸਥਾਵਾਂ ਨੂੰ, ਬੱਚਿਆਂ ਨੂੰ, ਖਾਸ ਕਰ ਨੌਜਵਾਨ ਪੀੜ੍ਹੀ ਨੂੰ ਧਰਮ ਦੇ ਮਾਰਗ 'ਤੇ ਜੋੜਨ ਲਈ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਕੰਮ ਕਰਦੀਆਂ, ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ, ਕਿਉਂਕਿ ਯੁਵਾ ਪੀੜ੍ਹੀ ਜੇ ਧਰਮ ਦੇ ਮਾਰਗ ਨਾਲ ਚੱਲੇਗੀ ਤੇ ਉਹ ਨਸ਼ਿਆਂ ਤੋਂ ਵੀ ਦੂਰ ਰਹੇਗੀ ਤੇ ਬੁਰਾਈਆਂ ਤੋਂ ਵੀ ਦੂਰ ਰਹੇਗੀ। ਇਸ ਕਰਕੇ ਜੈ ਸ਼ਿਵ ਭੋਲੇਨਾਥ।
ਕਿੰਨੇ ਮੈਂਬਰ ਜਾ ਰਹੇ ਆ ਤੇ ਉਤਸ਼ਾਹ ਕਿੰਨਾ ਕੁ ਸੰਗਤਾਂ 'ਚ?
ਇਹ ਦੋ ਬੱਸਾਂ ਲੈ ਕੇ ਜਾ ਰਹੇ ਨੇ। ਹਰ ਸਾਲ ਬੱਸਾਂ ਲੈ ਕੇ ਜਾਂਦੇ ਨੇ। ਐਤਕੀ ਦੋ ਬੱਸਾਂ ਜਾ ਰਹੀਆਂ, ਜਿਹਦੇ 'ਚ ਇੱਕ ਸੌ ਤੀਹ ਦੇ ਕਰੀਬ ਜਿਹੜੇ ਨੇ ਸ਼ਿਵ ਭਗਤ ਹੈਗੇ ਨੇ। ਸਾਰੇ ਸ਼ਿਵ ਭੋਲੇਨਾਥਾਂ ਦੇ ਨਾਲ, ਭੋਲੇਨਾਥ ਦੇ ਜੈਕਾਰੇ ਦੇ ਨਾਲ ਜਿਹੜੇ ਵੇ ਦੇਖੋ ਤੁਸੀਂ ਖੁਸ਼ੀਆਂ ਮਨਾ ਰਹੇ ਨੇ, ਢੋਲ ਦੇ ਨਾਲ ਨੱਚ ਰਹੇ ਨੇ। ਇੰਝ ਹੀ ਆਨੰਦ ਕਰਦੇ ਹੀ ਇਹਨਾਂ ਨੇ ਬਾਲਟਾਲ ਤੱਕ ਪਹੁੰਚ ਜਾਣਾ ਤੇ ਗੁਫਾ ਤੱਕ ਪਹੁੰਚ ਜਾਣਾ। ਇਹਨਾਂ ਦੀ ਯਾਤਰਾ ਮੰਗਲਮਈ ਹੋਵੇ, ਇਹੋ ਹੀ ਸ਼ਿਵ ਭੋਲੇਨਾਥ ਨਾਲ।
ਸੁਸਾਇਟੀ ਵੱਲੋਂ ਤੇ ਗੀਤਾਂਜਲੀ ਜੀ ਵੱਲੋਂ ਇਸ ਤਰ੍ਹਾਂ ਦੇ ਸੇਵਾ ਦੇ ਕੰਮ ਚੱਲਦੇ ਰਹਿਣਗੇ?
ਮੈਂ ਦੇਖਿਆ ਕਿ ਇਹ ਪਰਿਵਾਰ ਜਿਹੜਾ ਵਾ ਸ਼ੁਰੂ ਤੋਂ ਹੀ ਜਿਹੜਾ ਵਾ ਧਾਰਮਿਕ ਪ੍ਰਵਿਰਤੀ ਦੇ ਨਾਲ ਜੁੜਿਆ ਹੋਇਆ ਹੈ। ਇਹ ਇਹਨਾਂ ਦੀ ਜਿਹੜੀ ਸੇਵਾ ਵਾ ਬੜੀ ਉੱਚੀ ਸੇਵਾ ਹੈ। ਕਿਸੇ ਨੂੰ ਜੋੜਨਾ, ਇੱਕ ਇੱਕ ਬੰਦਾ ਇਕੱਠਾ ਕਰਨਾ, ਉਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਇੱਕ ਜੱਥਾ ਤਿਆਰ ਕਰਨਾ ਤੇ ਫਿਰ ਉਹਨਾਂ ਨੂੰ ਬਾਬਾ ਬਰਫਾਨੀ ਜੀ ਦੇ ਦਰਸ਼ਨ ਤੇ ਲੈ ਕੇ ਜਾਣਾ। ਇਹ ਪਰਮਾਤਮਾ ਤੋਂ ਬਿਨਾਂ ਸੇਵਾ ਨਹੀਂ ਮਿਲਦੀ। ਸਭ ਨੂੰ ਆਂਦਾ ਵਾ, ਲੇਕਿਨ ਕੋਈ ਸੇਵਾ ਦੀ ਭਾਵਨਾ ਕਿਸੇ ਕਿਸੇ 'ਚ ਪੈਦਾ ਹੁੰਦੀ ਹੈ। ਤੇ ਇਹ ਸਾਰੇ ਜਿਹੜੇ ਸ਼ਿਵ ਭਗਤ ਹਨ, ਇਹ ਦੇਖੋ ਤੁਸੀਂ ਜੈਕਾਰੇ ਲੱਗ ਰਹੇ ਨੇ, ਤੁਸੀਂ ਵੀ ਜੈਕਾਰੇ ਲਾਓ ਬਾਬਾ ਬਰਫਾਨੀ ਦੇ ਜੈ।
ਸਾਡੇ ਨਾਲ ਕਮਲ ਜੀ ਮੌਜੂਦ ਨੇ। ਕਮਲ ਜੀ ਜਿਹੜੇ ਮੁੱਖ ਸੇਵਾਦਾਰ ਨੇ। ਕਮਲ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਮੈਂ ਤਾਂ ਇਹੀ ਕਹਿੰਦਾ ਕਿ ਮੈਨੂੰ ਹਰ ਸਾਲ ਉਹ ਆਪਣਾ ਨੌਕਰ ਬਣਾ ਕੇ ਲੈ ਕੇ ਜਾਣ ਕਿ ਜਿਹੜਾ ਕਿ ਮੈਂ ਜਨਤਾ ਦੀ, ਯਾਤਰੀਆਂ ਦੀ ਸੇਵਾ ਕਰ ਸਕਾਂ ਤੇ ਉਹ ਹਰ ਸਾਲ ਹੀ ਕਰਦਾ ਰਵਾਂ, ਜਿੰਨਾ ਤੱਕ ਜ਼ਿੰਦਗੀ ਹੈਗੀ ਆ ਉਹਨਾਂ ਤੱਕ ਸੇਵਾ ਕਰਦਾ ਜਾਵਾਂ।
ਜਿਹੜੇ ਸ਼ਰਧਾਲੂ ਅੱਜ ਨਹੀਂ ਤੁਹਾਡੇ ਨਾਲ ਜਾ ਰਹੇ, ਅਗਲੀ ਵਾਰੀ ਉਹਨੂੰ ਕੀ ਸੁਨੇਹਾ?
ਅਗਲੀ ਵਾਰੀ ਮੈਂ ਇਹੀ ਸੁਨੇਹਾ ਦੇਵਾਂਗਾ, ਵੱਧ ਚੜ੍ਹ ਕੇ ਹਿੱਸਾ ਲਓ ਤੇ ਜਿੰਨੇ ਵੀ ਆਪਣੇ ਮਨੋਕਾਮਨਾ ਉਹ ਉੱਥੇ ਅਮਰਨਾਥ ਜਾ ਕੇ ਪੂਰੀਆਂ ਕਰੋ।
ਤੁਹਾਡੇ ਵੱਲੋਂ ਇਸ ਤਰ੍ਹਾਂ ਸੇਵਾ ਦੇ ਕੰਮ ਜਾਰੀ ਰਹਿਣਗੇ?
ਹਾਂਜੀ ਹਾਂਜੀ, ਬਿਲਕੁਲ ਜਾਰੀ ਰਹਿੰਦੇ ਜੀ।
ਕਿੰਨਾ ਕੁ ਉਤਸ਼ਾਹ, ਕਿੰਨਾ ਕੁ ਸੰਗਤਾਂ 'ਚ ਅੱਜ?
ਉਤਸ਼ਾਹ ਤੇ ਇਹੋ ਜਿਹਾ ਵਾ ਕਿ ਜਿਵੇਂ ਉੱਡ ਕੇ ਪਹੁੰਚੀ ਹੈ ਜੀ।
ਇਹ ਸਨ ਸਾਡੇ ਨਾਲ ਕਮਲ ਜੀ ਤੇ ਗੀਤਾਂਜਲੀ, ਜਿਨ੍ਹਾਂ ਆਖਿਆ ਕਿ ਇਸ ਤਰ੍ਹਾਂ ਦੇ ਸਮਾਜਿਕ ਕੰਮ ਕਰਦੇ ਰਹਿਣਗੇ ਤੇ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਰਹਿਣਗੇ, ਇੱਦਾਂ ਦੀਆਂ ਸੇਵਾ ਹੋਰ ਕਰਦੇ ਰਹਿਣਗੇ। ਨਵੀਂ ਪੇਸ਼ਕਸ਼ ਲੈ ਕੇ ਫੇਰ ਹਾਜ਼ਰ ਹੋਵਾਂਗੇ, ਤੁਸੀਂ ਤੁਸੀਂ ਬਣੇ ਰਹੋ Now Amritsar Punjabi ਦੇ ਨਾਲ।